ਆਪਣੇ ਪੁੱਤ ਨੂੰ, ਆਪਣੇ ਜਿਗਰ ਦੇ ਟੋਟੇ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਦੇਖ ਕੇ ਇੱਕ ਪਿਓ ਧਾਹਾਂ ਮਾਰ-ਮਾਰ ਕੇ ਰੋਇਆ। ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗੱਡੀ ਦੇ ਵਿੱਚ ਦੋ ਦੋਸਤਾਂ ਦੇ ਵੱਲੋਂ ਨਸ਼ਾ ਕੀਤਾ ਜਾ ਰਿਹਾ ਸੀ। ਐਨੀ ਦੇਰ ਨੂੰ ਇੱਕ ਦੋਸਤ ਦੀ ਸਿਹਤ ਵਿਗੜ ਗਈ। ਰਾਹਗੀਰਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ ਤੇ ਨਸ਼ੇੜੀ ਨੌਜਵਾਨ ਨੂੰ ਲਿਆ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਆਪਣੇ ਪੁੱਤ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਇੱਕ ਬੇਬਸ ਬਾਪ ਕਰ ਵੀ ਕੀ ਸਕਦਾ ਸੀ? ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਦਿਲ ਚੀਰਦੀਆਂ ਇਹ ਤਸਵੀਰਾਂ, ਕਿਉਂਕਿ ਇੱਕ ਪਿਤਾ ਨੇ ਸੁਪਨੇ ਸੰਜੋਏ ਹੋਣਗੇ ਕਿ ਜਦੋਂ ਉਸ ਦਾ ਪੁੱਤ ਵੱਡਾ ਹੋ ਜਾਏਗਾ ਤਾਂ ਉਸ ਦੇ ਬੁਢਾਪੇ ਦੀ ਲਾਠੀ ਬਣੇਗਾ, ਬੁਢਾਪੇ ਦਾ ਸਹਾਰਾ ਬਣੇਗਾ ਤੇ ਪਿਓ ਬਸ ਮੌਜਾਂ ਹੀ ਮਾਣੇਗਾ। ਪਰ ਆ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਇੱਕ ਦੁਖੀ ਬੇਬਸ ਪਿਤਾ ਦੇ ਵੱਲੋਂ ਹੋਰ ਕੀਤਾ ਵੀ ਕੀ ਜਾ ਸਕਦਾ ਸੀ? ਦੱਸ ਦਈਏ ਕਿ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ ਅਤੇ ਥੋੜੀ ਦੇਰ ਬਾਅਦ ਉਸਦੇ ਪੁੱਤਰ ਨੂੰ ਹੋਸ਼ ਆ ਗਿਆ। ਜਦੋਂ ਦੋਸਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੋਸਤਾਂ ਦਾ ਕਹਿਣਾ ਸੀ ਕਿ ਇਹੀ ਨੌਜਵਾਨ ਨਸ਼ਾ ਲੈ ਕੇ ਆਇਆ ਸੀ ਅਤੇ ਇਸ ਦੀ ਫਿਰ ਸਿਹਤ ਵਿਗੜ ਗਈ। ਆਪਣੇ ਪੁੱਤ ਨੂੰ ਇਸ ਤਰੀਕੇ ਦੇ ਨਾਲ ਨਸ਼ੇ ਦੀ ਦਲਦਲ ਦੇ ਵਿੱਚ ਧਸਿਆ ਦੇਖ ਕੇ ਇੱਕ ਬੇਬਸ ਬਾਪ, ਸੋਚੋ ਉਸ ਤੇ ਕੀ ਗੁਜ਼ਰਦੀ। ਬੁਢਾਪੇ ਵਿੱਚ ਪੁੱਤ ਆਪਣੇ ਮਾਪਿਆਂ ਦਾ ਸਹਾਰਾ ਬਣਦਾ ਹੈ, ਪਰ ਆਪਣੇ ਪੁੱਤ ਨੂੰ, ਆਪਣੇ ਜਿਗਰ ਦੇ ਟੋਟੇ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਦੇਖ ਕੇ ਇੱਕ ਪਿਓ ਧਾਹਾਂ ਮਾਰ-ਮਾਰ ਕੇ ਰੋਇਆ। ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗੱਡੀ ਦੇ ਵਿੱਚ ਦੋ ਦੋਸਤਾਂ ਦੇ ਵੱਲੋਂ ਨਸ਼ਾ ਕੀਤਾ ਜਾ ਰਿਹਾ ਸੀ। ਐਨੀ ਦੇਰ ਨੂੰ ਇੱਕ ਦੋਸਤ ਦੀ ਸਿਹਤ ਵਿਗੜ ਗਈ। ਰਾਹਗੀਰਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ ਤੇ ਨਸ਼ੇੜੀ ਨੌਜਵਾਨ ਨੂੰ ਲਿਆ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਆਪਣੇ ਪੁੱਤ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਇੱਕ ਬੇਬਸ ਬਾਪ ਕਰ ਵੀ ਕੀ ਸਕਦਾ ਸੀ? ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਦਿਲ ਚੀਰਦੀਆਂ ਇਹ ਤਸਵੀਰਾਂ, ਕਿਉਂਕਿ ਇੱਕ ਪਿਤਾ ਨੇ ਸੁਪਨੇ ਸੰਜੋਏ ਹੋਣਗੇ ਕਿ ਜਦੋਂ ਉਸ ਦਾ ਪੁੱਤ ਵੱਡਾ ਹੋ ਜਾਏਗਾ ਤਾਂ ਉਸ ਦੇ ਬੁਢਾਪੇ ਦੀ ਲਾਠੀ ਬਣੇਗਾ, ਬੁਢਾਪੇ ਦਾ ਸਹਾਰਾ ਬਣੇਗਾ ਤੇ ਪਿਓ ਬਸ ਮੌਜਾਂ ਹੀ ਮਾਣੇਗਾ। ਪਰ ਆ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਇੱਕ ਦੁਖੀ ਬੇਬਸ ਪਿਤਾ ਦੇ ਵੱਲੋਂ ਹੋਰ ਕੀਤਾ ਵੀ ਕੀ ਜਾ ਸਕਦਾ ਸੀ? ਦੱਸ ਦਈਏ ਕਿ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ ਅਤੇ ਥੋੜੀ ਦੇਰ ਬਾਅਦ ਉਸਦੇ ਪੁੱਤਰ ਨੂੰ ਹੋਸ਼ ਆ ਗਿਆ। ਜਦੋਂ ਦੋਸਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੋਸਤਾਂ ਦਾ ਕਹਿਣਾ ਸੀ ਕਿ ਇਹੀ ਨੌਜਵਾਨ ਨਸ਼ਾ ਲੈ ਕੇ ਆਇਆ ਸੀ ਅਤੇ ਇਸ ਦੀ ਫਿਰ ਸਿਹਤ ਵਿਗੜ ਗਈ। ਆਪਣੇ ਪੁੱਤ ਨੂੰ ਇਸ ਤਰੀਕੇ ਦੇ ਨਾਲ ਨਸ਼ੇ ਦੀ ਦਲਦਲ ਦੇ ਵਿੱਚ ਧਸਿਆ ਦੇਖ ਕੇ ਇੱਕ ਬੇਬਸ ਬਾਪ, ਸੋਚੋ ਉਸ ਤੇ ਕੀ ਗੁਜ਼ਰਦੀ। ਬੁਢਾਪੇ।